ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਤੇ ਅਸੀਂ ਵੀ ਠੀਕ ਠਾਕ ਆ। ਤੇ ਸਵੇਰੇ ਆ ਸਾਡੇ ਸਕੂਲ ਦਾ, ਯਾਨੀ ਮੇਰੇ ਸਕੂਲ ਦਾ ਐਨੂਅਲ ਫੰਕਸ਼ਨ, ਤੇ ਮੈਂ ਕਿਉਂਕਿ ਸਾਡੇ ਸਕੂਲ ਦੀ ਯੂਨੀਫਾਰਮ ਆ ਸਾੜੀ, ਤੇ ਮੈਂ ਲੈ ਕੇ ਆ ਗਈ ਆ ਸਾੜੀ। ਬਲਾਊਜ਼ ਮੇਰਾ ਸਟਿਚ ਸੀਗਾ, ਬਟ ਥੋੜਾ ਜਿਹਾ ਮੈਨੂੰ ਲੂਜ਼ ਸੀ, ਤੇ ਮੈਂ ਮੰਮੀ ਨੂੰ ਕਹਿਣ ਡਈ ਵੀ ਮੈਨੂੰ ਸਹੀ ਕਰ ਦਿਓ। ਮੇਰੀ ਡਿਊਟੀ ਲੱਗੀ ਹੋਈ ਉੱਥੇ ਟਰੋਫੀ ਵੰਡਣ 'ਚ, ਤੇ ਉਹਦਾ ਜਿਹੜਾ ਅਸੀਂ ਟਰੋਫੀ ਦੇ ਵਾਸਤੇ ਆਪਾਂ ਟਰੇ ਆ ਤਿਆਰ ਕੀਤੀ ਹੋਈ। ਮੈਂ ਸੋਚਿਆ ਵੀ ਘਰ ਕੱਪੜਾ ਪਿਆ ਹੋਇਆ ਸੀਗਾ ਤੇ ਲੈਸ ਵੀ ਪਈ ਹੋਈ ਸੀ, ਤੇ ਕਿਉਂ ਮੈਂ ਕਿਹਾ ਵੀ ਮੈਂ ਇਹ ਉਹ ਲਗਾ ਲੈਣੀ ਆ ਤੇ ਵਧੀਆ ਲੱਗੇਗੀ। ਕਿਉਂ ਮੰਮੀ ਜੀ? ਤੇ ਇੱਧਰ ਸਾਡੇ ਮੰਮੀ ਜੀ ਲੱਗੇ ਨੇ ਮੇਰਾ ਸਾੜੀ ਵਾਲਾ ਕੰਮ ਕਰਨ।
ਹਾਂ, ਵਧੀਆ ਲੱਗੂ।
ਤੇ ਇਹ ਲਓ ਫੜੋ, ਮੈਂ ਪਾ ਦਿੰਨੀ ਆ ਤੁਹਾਨੂੰ ਧਾਗਾ, ਤੇ ਤੁਸੀਂ ਇਹਦਾ ਕੀ ਬਣਾਉਣਾ ਆ? ਚਾਕ।
ਚਾਕ।
ਕੀ ਬਣਾਉਣਾ?
ਚਾਕ।
ਹਾਂ,
ਚਾਕ ਬਣਾਉਣਾ।
ਮੰਮੀ ਕਿੱਦਾਂ ਯਾਦ ਕਰਦੇ ਚਾਕ? ਚਾਕ ਹੀ ਕਹਿੰਦੇ ਆ?
ਆਹ ਤਾਂ ਹੁਣ ਮੈਂ ਹੂੰ
ਨਹੀਂ, ਚਾਕ ਨਹੀਂ, ਉਹ ਹੁੱਕ ਜੀ ਜਿਹੜੀ ਲੱਗ ਲਾਉਣੀ ਵਿੱਚ ਆ ਵਾ।
ਤੇ ਮੈਨੂੰ ਦੱਸ ਨਾ ਕਿਹੜੀ ਲਾਉਣੀ, ਮੈਨੂੰ ਨਹੀਂ ਪਤਾ।
ਬਸ ਕੁਛ ਨਹੀਂ ਹੈ, ਇਹਨੂੰ ਥੋੜਾ ਇਸ ਤਰ੍ਹਾਂ ਕਰਕੇ ਉੱਪਰ ਕਰਕੇ ਨਾ, ਇਹ ਇਹ ਚੀਜ਼ ਇਸ ਤਰ੍ਹਾਂ ਉੱਪਰ ਆ ਜੇ, ਤੇ ਇੱਥੇ ਉਹ ਇਹਦੇ ਨਾਲ ਦਾ ਬਣਾ ਦਿਓ।
ਹੂੰ ਅੱਛਾ ਅੱਛਾ, ਬਣਾ ਆਹੋ, ਚਾਕ ਹੀ ਇੱਕ ਹਿਸਾਬ ਦਾ।
ਤੇ ਇੱਧਰ ਲੱਗੀ ਆ ਮੈਂ ਲੈਸ ਲਾਉਣ, ਤੇ ਉਧਰੋਂ ਮੈਂ ਵਾਲਾਂ ਨੂੰ ਲਾਈ ਹੋਈ ਹੈ ਮਹਿੰਦੀ, ਕਿਉਂਕਿ ਘਰ ਦਾ ਫੰਕਸ਼ਨ ਹੋਏ, ਸਕੂਲ ਦਾ ਫੰਕਸ਼ਨ ਹੋਏ, ਇੱਕ ਬਰਾਬਰ ਆਪਣੇ ਆਪ ਨੂੰ ਤਾਂ ਸਜਾਉਣਾ ਹੀ ਹੁੰਦਾ। ਕਿਉਂ ਮੰਮੀ ਜੀ?
ਨਹੀਂ ਜੀ, ਵਧੀਆ ਢੰਗ ਨਾਲ ਸਜਾ,
ਹਾਂ,
ਤੇਰਾ ਸੋਹਣਾ ਲੱਗੇ। ਤੇ ਮੈਨੂੰ ਸਵੇਰ ਦਾ ਹੀ ਨਾ ਦੱਸਿਆ, ਮੈਨੂੰ ਦੱਸਦੀ ਤੇ ਮੈਂ ਕਰ ਜਾਣਾ ਸੀ ਤੇਰਾ ਚਾਕ ਕਰ ਦੇਣਾ ਸੀ ਤੇਰੇ ਆਉਂਦਿਆਂ। ਮੈਂ ਹੁਣ ਹਨੇਰਾ ਹੁੰਦਾ, ਹੌਲੀ ਹੌਲੀ ਕਰੂੰ।
ਕੋਈ ਨਹੀਂ, ਆਰਾਮ ਨਾਲ ਕਰੋ। ਬਾਕੀ ਇਹ ਮੈਂ ਆਪਣਾ ਸਕੂਲ ਦਾ ਥੋੜਾ ਜਿਹਾ ਵਲੋਗ ਤੁਹਾਡੇ ਨਾਲ ਸ਼ੇਅਰ ਕਰਾਂਗੀ। ਇੱਕ ਤੁਸੀਂ ਮੈਨੂੰ ਇਲਾਜ ਦੱਸੋ ਜਿਹੜੀ ਡਰਾਈ ਕਫ ਹੁੰਦੀ ਆ ਜ਼ਿਆਦਾ, ਰਾਤ ਨੂੰ ਸੌਣ ਨਹੀਂ ਦਿੰਦੀ। ਕਮੈਂਟ ਦੇ ਵਿੱਚ ਥੋੜੀ ਜਿਹੀ ਲਿਖ ਕੇ ਦੱਸੋ ਵੀ ਕਿਹੜੀ ਮੈਡੀਸਨ ਯੂਜ਼ ਕਰਨੀ। ਕਿਉਂ ਡੈਡੀ ਜੀ?
ਨਹੀਂ, ਠੀਕ ਹੈ, ਠੀਕ ਆ।
ਰਾਤ ਨੂੰ ਇਹ ਨਹੀਂ ਸੌਣ ਦਿੰਦੇ ਤੇ ਸਵੇਰੇ
ਤੇ ਸਵੇਰੇ ਕੌਣ? ਮੈਂ ਨੀ ਸੌਣ ਦਿੰਦੀ।
ਸਵੇਰੇ ਮਨਦੀਪ ਮੈਨੂੰ ਨਹੀਂ ਸੌਣ ਦਿੰਦੀ।
ਹਾਂ, ਵੇਖ ਲਓ, ਮੈਂ ਨਹੀਂ ਠਾਲਿਆ ਅੱਜ ਤੁਹਾਨੂੰ।
ਮੰਮੀ ਉੱਠ, ਮੰਮੀ ਉੱਠੋ। ਹੈਂ, ਠਾਲਿਆ ਭਾਵੇਂ ਨਹੀਂ, ਪਰ ਫਿਰ ਵੀ ਮੈਨੂੰ ਤਾਂ ਟੈਨਸ਼ਨ ਹੁੰਦੀ ਹੈ ਨਾ ਵੀ ਉੱਠਾਂ।
ਮੈਨੂੰ ਮੈਨੂੰ ਹੁੰਦਾ ਨਾ ਫਿਰ ਮੈਂ ਕੱਲੀ ਉੱਠ ਕੇ ਤੁਰੀ ਫਿਰਨੀ ਆ ਚਾਰ ਵਜੇ, ਤੇ ਮੇਰੇ ਨਾਲ ਸਾਰਾ ਸਾਰੀ ਫੈਮਿਲੀ ਸੁੱਤੀ ਹੁੰਦੀ ਆ, ਮੈਂ ਕੱਲੀ ਫਿਰਦੀ ਹੁੰਦੀ ਆ। ਰੋਟੀ ਆਪਣਾ ਚਾਹ ਪਾਣੀ ਫਿਰ ਲੱਗ ਗਏ ਇਹ ਆ ਵੀ ਚੱਲ ਮੰਮੀ ਲਾਗੇ ਨਾਲ ਕਿਚਨ 'ਚ ਲੱਗ ਜਾਂਦੇ ਆ, ਜਲਦੀ ਕੰਮ ਥੋੜਾ ਹੋ ਜਾਂਦਾ ਹੈ। ਤੇ
ਕਿਚਨ 'ਚ ਲੱਗ ਨਹੀਂ ਜਾਂਦੇ, ਦਸ ਵੀ ਕਿਚਨ 'ਚ ਸਾਰਾ ਕੰਮ ਕਰਦੇ ਆ। ਅੱਧੀ ਗੱਲ ਅੱਧੀ ਗੱਲ ਖਾ ਗਈ ਮਨਦੀਪ।
ਕੋਈ ਸਾਰਾ ਕੰਮ ਨਹੀਂ ਜੇ ਕਰਦੇ, ਏਦਾਂ ਦੀ ਕੋਈ ਗੱਲ ਨਹੀਂ ਹੈਗੀ ਵੀ ਭਰਾ ਮੈਂ ਨਾ ਕੰਮ ਕਰਾਂ, ਹੈਨਾ।
ਅੱਗੇ ਤੇ
ਨਹੀਂ ਚਲੋ ਕੰਮ ਤਾਂ ਰਲ ਮਿਲ ਕੇ ਕਰੀਦਾ, ਪਰ ਫੇਰ ਵੀ ਕੰਮ ਕਿੰਨਾ ਹੁੰਦਾ।
ਇੱਧਰ ਦਾ ਇੱਕ ਬੱਲਾ ਗਿਆ ਲੱਗ।
ਬਖਾਨ
ਮੰਮੀ ਇਦਾਂ ਹੀ ਆਣਾ, ਟਰੇ ਚੋਂ ਫੜਾਇਓ। ਹਾਂ, ਟਰੇ ਤੇ ਬਸ ਉਤਲੀ ਜੀ ਉਤਲਾ ਅਗਲਾ ਪਾਸਾ ਹਿੱਸਾ ਲਾ ਲੈਣੀ ਆ ਤੇ ਇਧਰੋਂ ਵੀ ਉਹ ਕਰ ਦਿੰਨੀ ਆ, ਲੇਟ ਦਿੰਨੀ ਤਾਂ ਕਰਕੇ ਨਾ। ਆ ਦੇਖੋ।
ਆ ਥੋੜੇ ਥੋੜੇ ਵੱਡੇ ਨੀ ਥੋੜੇ ਪੱਲੇ।
ਆਹੋ, ਇਹਨੂੰ ਮੈਂ ਕਟਿੰਗ ਕਰ ਲੈਣਾ ਵਾ ਨਾ ਤੇ ਇੰਨਾ ਹਿੱਸਾ ਆਉਣਾ, ਪਿੱਛੋਂ ਬੀਟਿੰਗ ਕਰ ਦਿੰਨੀ ਆ ਨਾ।
ਹੂੰ। ਹਾਂ, ਆ ਆ ਚੀਜ਼ ਥੋੜੀ ਥੋੜੀ ਕੱਟ ਦੇ।
ਹਨਾ ਨਾ ਇਸ ਤਰ੍ਹਾਂ ਠੀਕ ਹੈ ਡੈਡੀ ਜੀ?
ਹਾਂ।
ਵਧੀਆ।
ਹੂੰ।
ਇਦਾਂ ਕਰਕੇ ਵੇਖੋ, ਟਰੋਫੀ ਰੱਖੀ ਵਧੀਆ ਲੱਗੇਗੀ।
ਨਹੀਂ, ਵਧੀਆ ਡੈਕੋਰੇਸ਼ਨ ਬਣਨੀ ਆ।
ਇਹ ਚੀਜ਼ ਲੁੱਕ, ਮੈਂ ਕਿਹਾ ਇਦਾਂ ਟਰੇ ਇਦਾਂ ਉਹ ਗੈਰ ਜੀ ਲੱਗਣੀ ਸੀ ਨਾ।
ਦੋਵੇਂ ਸਾਈਡਾਂ ਤੇ ਲਾਉਣੀ ਪੈਣੀ ਆ।
ਇਹ ਚੀਜ਼ ਤੇ ਵੀ ਇਹ ਤੇ ਕੋਈ ਚੱਕਰ ਨਹੀਂ, ਲੈ ਸਾਡੇ ਕੋ ਵਾਧੂ ਆ,
ਹਾਂ, ਬਿਲਕੁਲ। ਬਸ ਬਸ,
ਨਹੀਂ,
ਲਾ ਲੈਣੀ
ਪਿੱਛੇ ਪਿੱਛੇ ਵੀ ਲਾ ਦੇ, ਪਿੱਛੇ ਵੀ ਲਾ ਦੇ। ਦੱਸਾਂ ਕੀ ਆ ਉਹਦੇ?
ਐ ਸਾਈਡ ਤੇ ਵੀ ਲਾਏਂਗੇ?
ਇੱਧਰ ਵੀ ਲਾਵਾਂ?
ਹਾਂ, ਸਾਰੇ ਲਾ।
ਹਾਂ, ਲਾਉਣ ਨਾਲ ਇਹ ਡੈਕੋਰੇਸ਼ਨ ਬਣ ਜਾਣੀ ਆ ਪੁੱਤ।
ਹਾਂ, ਚਲੋ ਕੋਈ ਨਹੀਂ, ਮੈਂ ਲਾ ਲੈਣੀ ਆ।
ਚੰਗਾ ਲੱਗਦਾ ਵਾ, ਸੋਹਣਾ ਲੱਗੇਗਾ।
ਹਾਂ, ਚਲੋ,
ਵੇਲਾ ਵੇ, ਸਿਆਣੇ ਬੰਦੇ ਨੇ ਕੋਈ ਨਾ ਕੋਈ ਤਾਂ ਗੱਲ ਦੱਸੀ ਆ ਨਾ।
ਤਾਈਓ ਤਾਂ ਤੁਹਾਨੂੰ ਦੋਨਾਂ ਨੂੰ ਮੈਂ ਲਾਗੇ ਭਾਲਿਆ ਹੋਇਆ।
ਪਰ ਨਹੀਂ, ਅਸੀਂ ਏਡੇ ਸਿਆਣੇ ਵੀ ਨਹੀਂ, ਅਸੀਂ ਏਡੇ ਸਿਆਣੇ ਵੀ ਨਹੀਂ।
ਸਿਆਣੀ ਗੱਲ ਕਰਨਗੇ।
ਮਨਦੀਪ, ਥੋੜਾ ਜਿਹਾ ਇਹਨੂੰ ਕੱਟ ਤੇ ਜਾਂ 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 ਵਿੱਚ ਦੇ।
ਕਿੰਨੂੰ ਕੱਪੜੇ ਨੂੰ? ਉਹ ਫਿਰ ਟਰੇ ਢੱਕਣੀ ਚਾਹੀਦੀ ਆ ਨਾ। ਆਹ ਵੇਖੋ ਨਾ, ਇਸ ਤਰ੍ਹਾਂ ਕਰ ਲੈਣੀ ਆ ਫੋਲਡ ਇਹਨੂੰ ਵਿੱਚ।
ਇਹਦੇ ਵਿੱਚ ਕਾਣੋ ਆ ਥੋੜੀ ਜਿਹੀ।
ਕੋਈ ਚੱਕਰ ਨਹੀਂ, ਆਹ ਵੇਖੋ, ਇਦਾਂ ਹੋ ਜਾਣਾ। ਆਹ ਫੋਲਡਿੰਗ ਹੋ ਗਿਆ ਨਾ। ਚਲ
ਚੱਲ ਇਹਨੂੰ ਇੱਥੇ ਰੱਖ ਤੇ ਵੇਖ ਭਲਾ ਬਰਾਬਰ ਆ।
ਉਹ ਟਰੇ ਤੋਂ ਢੱਕਣੀ ਚਾਹੀਦੀ ਆ ਨਾ। ਇੱਧਰ ਕਰਿਓ, ਆਹ ਵੇਖੋ, ਇਦਾਂ ਕਰਕੇ ਤਾਂ ਹਿੱਸਾ ਆ ਜਾਣਾ ਤੇ ਇੱਥੇ ਆ ਜਾਣਾ ਇਦਾਂ ਕਰਕੇ।
ਆਹ।
ਇਹ ਸਾਈਡਾਂ ਹੀ ਆ, ਵੇਖੋ, ਠੀਕ ਆ।
ਹੂੰ ਹੂੰ ਨਹੀਂ ਵਧੀਆ। ਹਾਂ, ਥੋੜਾ ਥੋੜਾ ਇੰਨਾ ਇੰਨਾ ਵਿੱਚ ਆ ਜਾਣਾ ਹਨਾ, ਇੰਨਾ ਇੰਨਾ ਰਹਿ ਜਾਣਾ।
ਪਹਿਲੀ ਆਹ ਸਾਈਡ ਲਾ ਲੈਣੀ ਆ ਨਾ ਇਧਰੋਂ,
ਵਿੱਚ ਨਹੀਂ ਆਈਦਾ, ਵਿੱਚ ਵਿੱਚ ਟਰੇ ਦੇ ਆ ਗਿਆ ਤੇ ਫਿਰ ਉਹ ਅਹ, ਕਿੱਦਾਂ ਹੋਊਗਾ? ਜਦੋਂ ਅਹ, ਰੱਖੋਗੇ ਆਪਣਾ ਸ਼ੀਲਡ, ਹਾਂ, ਸ਼ੀਲਡ ਰੱਖੋਗੇ ਤੇ ਸ਼ੀਲਡ ਨਾਲ ਬਾਹਰ ਰਹੇਗਾ, ਬਾਹਰ।
ਇੰਨਾ ਹਿੱਸਾ ਲਾ ਦਿੰਨੀ ਇਦਾਂ। ਆਹ ਵੇਖੋ, ਇੰਨਾ।
ਇੱਦਾਂ, ਹਾਂ, ਬਸ।
ਹੂੰ।
ਬਾਹਰ ਥੋੜ੍ਹਾ ਜ਼ਿਆਦਾ ਵੀ ਰਹੇਗਾ, ਕੋਈ ਕੋਈ ਇਸ਼ੂ ਨਹੀਂ ਆ।
ਨਹੀਂ, ਸੋਹਣਾ ਲੱਗਣਾ ਬਾਹਰ। ਚਲੋ ਕੰਮ ਤਾਂ ਮੈਂ ਤਾਂ ਵਧੀਆ ਕਰਨ ਲਈ।
Thank you, thank you. ਮੈਂ ਤੁਹਾਨੂੰ ਪਤਾ ਕੰਮ ਵਧੀਆ ਹੀ ਕਰ ਦਿੰਦੀ ਹਾਂ।
ਚਲੋ ਵਧੀਆ ਕਰੋ, ਹੁਣ ਤੁਸੀਂ ਕੰਮ ਕਰਨੇ ਆ, ਵਧੀਆ ਕਰੋਗੇ ਤੇ ਤੁਹਾਡੇ ਘਰ ਦਾ ਹੀ ਕੰਮ ਆ।
ਬਾਕੀ ਸਕੂਲ ਦਾ ਕੰਮ ਹੋਏ, ਘਰ ਦਾ ਹੋਏ, ਇੱਕ ਬਰਾਬਰ ਹੀ ਆ। ਆਪਣਾ ਘਰ ਸਮਝ ਕੇ ਕਰਨਾ ਚਾਹੀਦਾ, ਕਿਉਂ ਵੀ?
ਹਮ, ਨਹੀਂ ਕੋਈ ਵੀ ਕੰਮ ਹੈ ਆਪਣਾ ਸਮਝ ਕੇ ਕਰਨਾ ਕਰੀਏ ਤਾਂ ਫੇਰ ਹੀ ਵਧੀਆ ਹੁੰਦਾ।
ਹਾਂ, ਹੈਲੋ, ਹੁਣ ਹੀ ਲਾ ਦੇ। ਤੁਸੀਂ ਮੇਰੀ ਸਾੜੀ ਦਾ ਕਰ ਦੋ।
ਨਹੀਂ, ਉਹ ਮੈਂ ਇੱਕ ਤਾਂ ਕਰ ਦਿੱਤਾ।
ਹਮ ਇੱਕੋ ਹੀ ਕਰਨਾ ਸੀਗਾ, ਇੱਕੋ ਕਰਨਾ ਸੀ, ਬਾਕੀ ਨੂੰ ਪ੍ਰੈਸ ਕਰਨਾ ਆ, ਉਹ ਮੈਂ ਆਪੇ ਕਰ ਲੈਣੀ ਆ।
ਇੱਕ ਹੀ ਲਾਉਣਾ ਹੈ? ਅੱਛਾ, ਤੇ ਆ ਬਾਕੀ ਤੇ ਇੱਧਰ ਇੱਧਰ ਇਹ ਕੀ ਹਿਸਾਬ ਹੋਇਆ?
ਇਹ ਡਨ ਆ, ਡਨ ਆ, ਬਾਕੀ ਇੱਕੋ ਹੀ ਸੀਗਾ। ਉਹ ਮੈਨੂੰ ਥੋੜਾ ਜਿਹਾ ਲੱਗਣ ਡਿਆ ਸੀ ਨਾ, ਮੈਂ ਕਿਹਾ ਜੇ ਹੋਏਗਾ ਲੂਜ ਪਨ ਤੇ ਉਹ ਥੋੜਾ ਸਹੀ ਹੋ ਜਾਊਗਾ।
ਹਮ।
ਬਾਕੀ ਓਕੇ ਆ। ਸਾੜੀ ਨੂੰ ਪ੍ਰੈਸ ਕਰਨਾ ਪਿਆ ਸੀ।
ਅੱਛਾ, ਅੱਜ ਫਿਰ ਤੁਹਾਨੂੰ ਸਕੂਲ ਦੀ ਸਾਰੀ ਤਿਆਰੀ ਕਰਨ ਲਈ ਹੈ।
ਹਾਂ ਮੰਮੀ, ਧਾਗਾ ਹੀ ਮੁੱਕ ਗਿਆ ਤੇ ਮੈਂ ਐਵੇਂ ਮਸ਼ੀਨ ਚਲਾਈ ਜਾਣ ਡਈ ਉੱਤੇ।
ਆ ਸਾੜੀ ਆ? ਤੇ ਧਾਗਾ ਫਿਰਕੀ ਚ ਭਰ ਪੁੱਤ।
ਉਹ ਤਾਂ ਧਾਗਾ ਇਦਾਂ ਕਾ ਵਲੇਟਣ ਨਹੀਂ ਫਿਰਕੀ ਦੇ, ਤਾਂ ਇਹਦੇ ਉੱਤੇ ਫਿਰਕੀ ਪਰ
ਉਹ ਭਰੀ ਸੀਗੀ, ਨਹੀਂ ਗੱਲ ਬਣੀ ਉਹਦੇ ਨਾਲ।
ਛੱਲੇ ਤੇ ਨਹੀਂ ਭ- ਭਰ ਸਹੀ ਗੱਲ।
ਆਹ ਵੇਖੋ ਨਾ, ਨਹੀਂ ਜਾਂਦਾ।
ਹਮ, ਓਹੋ ਜਾ।
ਜਾਂ ਇਹਨੂੰ ਘੁੱਟ ਕੇ ਰੱਖੋ ਥੋੜਾ ਜਿਹਾ।
ਨਹੀਂ, ਮੈਂ ਨੀ ਘੁੱਟ ਕੇ ਰੱਖਣਾ, ਇਹ ਆਪਣੇ ਆਪ ਹੀ ਭਰ ਜਾਣੀ।
ਇਹਨੇ ਤਾਂ ਮੇਰਾ ਪੂਰਾ ਜ਼ੋਰ ਲਵਾ ਛੜਿਆ।
ਉਹ ਜ਼ੋਰ ਏਦਾਂ ਲਾਉਂਦੇ ਵੀ ਜਿਵੇਂ ਬੜਾ ਜ਼ੋਰ ਲੱਗਣ ਡਿਆ। ਵਾਹਿਗੁਰੂ, ਇੰਨਾ ਜ਼ੋਰ ਥੋੜਾ ਲਾਈਦਾ।
ਬੜੀ ਇੰਨੀ ਹੀ ਹੋ ਜਾਣਾ।
ਭਰੀ ਗਈ।
ਹੋਰ
ਵਿਖਾ ਲਾਂ ਭਲਾ। ਇੱਕ ਦਿਨ ਨੁਕਤਾ ਹੋਰ ਦੱਸ ਨਹੀਂ, ਇੱਧਰ ਵੇਖ, ਜਿਹੜੀ ਆ ਫਿਰਕੀ ਭਰੀ ਦੀ ਹੈ ਨਾ, ਆਹ ਵੇਖ ਲਾ, ਆ ਢਿੱਲੀ ਹੈ ਨਾ, ਇਹ ਤੇਰੀ ਉੱਤੇ ਬੋਰ ਆਉਣੀ ਆ, ਤੇ ਜੇ ਕੱਸ ਕੇ ਭਰੀ ਜਾਏ ਨਾ ਤੇ ਫਿਰ ਕਦੀ ਤਾਂ ਉੱਤੇ ਬੋਰ ਨਾ ਆਏਗੀ।
ਉਹ ਤਾਂ ਹੀ ਤੇ ਮੈਂ ਹੱਥ ਨਾਲ ਵਧੀਆ ਲੱਗੀ ਆ ਇਹਦੇ ਨਾਲ, ਟੈਪ ਉਹ ਢਿੱਲੀ ਵੀ।
ਚੱਲ ਵੇਖ ਲਾ ਹੁਣ, ਜੇ ਟਾਈਮ ਪਾਸ ਕਰਨਾ ਤੇ ਕਰ ਲਾ, ਪਰ ਤੈਨੂੰ ਮੈਂ ਗੁਣ ਦੱਸ ਦਿੱਤਾ।
ਚੱਲ ਟਰਾਈ ਵੀ ਕਰਕੇ ਵੇਖਨੀ ਆਹ ਕਰਿਓ, ਚੱਕਾ ਘੁਮਾਇਓ ਘੁਮਾਇਓ, ਸੂਈ ਗਈ ਆ।
ਆਹ। ਅੱਛਾ ਅੱਛਾ, ਤਾਂ ਸੂ- ਸੂਈ ਆਖੋ ਨਾ ਵੀ ਸੂਈ ਠਹਿਰ ਜਾ, ਕੱਢ, ਸੂਈ ਟੁੱਟ ਜਾਣੀ ਆ। ਚਲ।
ਅੱਧੇ ਤਾਂ ਸਾਡੇ ਮੰਮੀ ਟੇਲਰ ਹਨਾ, ਟੇਲਰ ਮੰਮੀ।
ਤੇ ਇਹ ਏਡੀ ਕੋਈ ਸ਼ੱਕ ਵਾਲੀ ਗੱਲ ਵੀ ਨਹੀਂ, ਟੇਲਰ ਹੁੰਨੇ ਹਾਂ। ਚਲੋ ਹੁਣ ਅੱਜ ਨਹੀਂ ਤੇ ਕਦੇ ਵੀ ਨਹੀਂ ਆ।
ਹਾਂ, ਤੇ ਮੈਂ ਕੀ ਕਹਿਤਾ? ਕਿਉਂ ਡੈਡੀ ਜੀ?
ਨਹੀਂ, ਤੁਸੀਂ ਕੀ ਕਹਿਣਾ ਵਾ, ਆਪਣੇ ਬੱਚਿਆਂ ਦੇ ਕੱਪੜੇ ਆ, ਪੈਂਟਾਂ ਪੁੰਟਾਂ ਜਿਹੜੀਆਂ ਹੁੰਦੀਆਂ, ਮੈਂ ਆਪ ਹੀ ਘਰ ਸੀ ਲੈਣੀ ਹੁੰਦੀ ਆ, ਲਾਸਟਾਂ ਆਪ ਪਾ ਕੇ ਦਿੰਦੀ ਆ ਬੱਚਿਆਂ ਨੂੰ।
ਅੱਛਾ,
ਹੋਰ।
ਮੈਂ ਮੈਂ ਐਵੇਂ ਪੱਚੀ ਪੱਚੀ ਸੌ ਰੁਪਈਆ ਬਾਹਰ ਦੇਣ ਦੀ ਆ, ਮੇਰਾ ਸੂਟ ਸੀ ਲਿਆ ਕਰੋ ਫਿਰ।
ਇਹ ਸੂਟ ਹੁਣ ਮੇਰੇ ਕੋਲੋਂ ਸੂਟ ਥੋੜਾ ਸੀਵਦੇ ਆ।
ਕਿਉਂ, ਸੂਟਾਂ ਦੀ ਕਿਉਂ ਨਹੀਂ ਜਾ ਸਿੱਖੀ?
ਨਹੀਂ, ਸੂਟਾਂ ਦੀ ਵੀ ਹੈਗੀ ਆ, ਆਪਣੇ ਘਰ ਪਾਉਣ ਵਾਲੇ ਸੀਦੇ ਹੀ, ਪਰ ਹੁਣ ਨਹੀਂ ਸੀਵਦੇ ਸੂਟ। ਹੁਣ ਤੁਸੀਂ ਕਰੋ ਕੰਮ ਕੇ।
ਸੂਟ ਸਾਟ ਦਾ ਟਾਈਮ ਹੀ ਨਹੀਂ ਲੱਗਦਾ, ਤੁਹਾਡੇ ਸਾਹਮਣੇ ਐਮਬ੍ਰੋਇਡਰੀ ਵਾਲੀ ਮਸ਼ੀਨ ਰੱਖੀ ਆ, ਕਢਾਈ ਕਰਨ ਦਾ ਟਾਈਮ ਨਹੀਂ ਲੱਗਣ ਡਿਆ।
ਆਹੋ, ਤੁਹਾਡਾ ਹੁਣ ਕਿੱਥੋਂ ਲੱਗਣਾ, ਸਾਡਾ ਤਾਂ ਲੱਗਣਾ ਹੀ ਨਹੀਂ। ਜਦੋਂ ਦੀ ਜਾ ਸਿਖਾਈ ਆਉਂਦਾ, ਮੈਂ ਕਿੰਨੀ ਵਾਰੀ ਕਿਹਾ ਨਹੀਂ ਮਨਦੀਪ ਸੂਟ ਕੱਢ ਦੇ, ਨਹੀਂ ਮਨਦੀਪ ਮੈਨੂੰ ਇੱਕ ਸੂਟ ਕੱਢ ਦੇ, ਬਸ ਮਨਦੀਪ ਦੇ ਆਪਣੇ ਨੀ।
ਕਿਉਂ, ਤਿੰਨ ਸੂਟ ਕੱਢ ਕੇ ਦਿੱਤੇ ਸੀ ਤੁਹਾਨੂੰ?
ਉਹ ਤਾਂ ਕਿਤੇ ਪਹਿਲੀਆਂ ਦੀ ਗੱਲ ਹੈ, ਕੱਢ ਕੇ ਦਿੱਤੇ।
ਹਾਂ, ਪਹਿਲੀਆਂ ਦੀ ਗੱਲ ਹੈ, ਸੂਟ ਕੱਢ ਕੇ ਦਵਾਂ ਤੇ ਉਸੇ ਵੇਲੇ ਕੋਈ ਨਾ ਕੋਈ ਆ ਦੇ ਦੋ, ਫੜਾ ਦੇਣਾ ਕਿਸੇ ਨੂੰ ਨਾ ਕਿਸੇ ਨੂੰ, ਏਦਾਂ ਹੀ ਆ ਫਿਰ।
ਕਿਸੇ ਨੂੰ ਕਿਹਨੂੰ ਫੜਾਇਆ? ਨਹੀਂ, ਇਹ ਗੱਲ ਝੂਠੀ ਹੈ, ਮੈਂ ਤਾਂ ਆਪ ਹੀ ਹੰਡਾਏ ਸਾਰੇ ਸੂਟ।
ਮੇਰੀ ਮਿਹਨਤ ਰਹਿੰਦੀ ਹੈ ਤੇ ਬਸ ਜੀ। ਹਾਂ, ਮੰਮੀ ਸਾਡੀ ਨੇ ਗਾੜੀ ਕਿਹਨੇ ਮੈਂ ਕਹਿ ਨਾ ਵੀ ਆਹ ਸੂਟ ਦੇ ਦੇ ਤੇ ਸੁਖਰਾਜ ਕੌਰ ਨੇ ਸੂਟ ਫੜਾ ਦੇਣਾ।
ਸੂਟ ਨਹੀਂ ਮੈਂ ਕਦੀ ਕਿਸੇ ਨੂੰ ਦਿੱਤੇ। ਚਲੋ ਫਿਰ ਕੋਈ ਭੈਣ ਭਰਾ ਹੁੰਦਾ ਵੀ ਆ ਦੇਣ ਵਾਲਾ। ਕੁਛ ਭੈਣ ਭਰਾ ਇਦਾਂ ਦੇ ਵੀ ਕਈ ਹੁੰਦੇ ਜਿਹਨਾਂ ਨਾ ਹੀ ਨਹੀਂ ਕੀਤੀ ਜਾਂਦੀ।
ਇਦਾਂ ਦੀ ਵੀ ਗੱਲ ਹੁੰਦੀ ਹੈ।
ਨਹੀਂ ਮਨਦੀਪ, ਮੇਰੀ ਗੱਲ ਸੁਣ, ਆੜੀ ਸਾੜੀ ਆ ਇਹ ਹੁਣ ਤੁਸੀਂ ਇਹ ਸਾਰਿਆਂ ਨੇ ਪਾਉਣੀ ਆ?
ਇਹ ਸਾਰੇ ਸਟਾਫ ਦਾ ਸਾਰੇ ਸਟਾਫ
ਸਾਰੇ ਸਟਾਫ ਨੇ ਪਾਉਣੀ ਆ? ਅੱਛਾ, ਫਿਰ ਫਿਰ ਤਾਂ ਵਧੀਆ, ਸਾਰੇ ਸਟਾਫ ਨੇ ਪਾਉਣੀ ਆ ਤੇ ਚਲੋ ਫਿਰ ਜੋ ਤੁਹਾਡੇ ਹੁਣ ਸਕੂਲ ਵਿੱਚ ਚੱਲਣ ਡਿਆ, ਉਹ ਤੁਹਾਨੂੰ ਫਿਰ ਸਾਰਿਆਂ ਨਾਲ ਹੁਣ ਕਰਨਾ ਹੀ ਪੈਣਾ।
ਦਾ ਕੱਪੜਾ ਤਿਆਰ, ਇਹ ਸਵੇਰੇ ਮੈਂ ਸਕੂਲ ਲੈ ਕੇ ਜਾਵਾਂਗੀ। ਸੈਰੀ ਸਾੜੀ ਵੀ ਮੇਰੀ ਰੈਡੀ ਆ, ਸਵੇਰੇ ਮੈਂ ਸਾੜੀ ਲਾ ਕੇ ਸਕੂਲ ਜਾਣਾ ਆ ਤੇ ਮੈਂ ਤੁਹਾਡੇ ਨਾਲ ਵਲੋਗ ਵੀ ਸ਼ੇਅਰ ਕਰਾਂਗੀ। ਤੇ ਬਾਕੀ ਮਿਲਦੇ ਆ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। ਬਾਕੀ ਸਾਡਾ ਡੇਲੀ ਵਲੋਗ ਆ ਰਿਹਾ, ਤੁਹਾਨੂੰ ਮੈਂ ਉਸ ਦਿਨ ਵੀ ਬੋਲਿਆ ਸੀਗਾ, ਕੋਈ ਵੀ ਅਸੀਂ ਦਿਨ ਮਿਸ ਨਹੀਂ ਕਰਦੇ ਹੈਗੇ। ਤੇ ਇੱਕ ਰਿਕੁਐਸਟ ਆ, ਪਲੀਜ਼ ਤੁਸੀਂ ਸਾਡਾ ਡੇਲੀ ਵਲੋਗ ਦੇਖਿਆ ਕਰੋ ਤੇ ਸਾਨੂੰ ਕਮੈਂਟ ਵੀ ਕਰਿਆ ਕਰੋ ਤੇ ਲਾਈਕ ਵੀ ਕਰਿਆ ਕਰੋ। ਡੇਲੀ ਡੇਲੀ ਵਲੋਗ ਸ਼ਾਰਟਸ ਅਸੀਂ ਪਾਉਂਦੇ ਹੀ ਪਾਉਂਦੇ ਆ। ਤੇ ਹਾਂ, ਜਿਸ ਦਿਨ ਵੀ ਅਸੀਂ ਲਾਈਵ ਹੋਵੇ, ਤੁਹਾਨੂੰ ਅਸੀਂ ਮੈਸੇਜ ਜ਼ਰੂਰੀ ਪਾ ਦੇਣਾ ਕਮੈਂਟੀ ਦੇ ਵਿੱਚ, ਤੁਸੀਂ ਖੋਲ ਕੇ ਦੇਖਣਾ ਆ। ਜਦੋਂ ਮੈਸੇਜ ਆਏ, ਤੁਹਾਨੂੰ ਨੋਟੀਫਿਕੇਸ਼ਨ ਆਏਗਾ ਤੇ ਉਹਦੇ ਵਿੱਚ ਤਾਂ ਟਾਈਮਿੰਗ ਦਿੱਤੀ ਜਾਏਗੀ ਵੀ ਇਸ ਦਿਨ, ਇਸ ਦਿਨ ਤੇ ਇਸ ਟਾਈਮ ਅਸੀਂ ਲਾਈਵ ਹੋਣਾ ਆ। ਤੋ ਪਲੀਜ਼ ਰਿਕੁਐਸਟ ਆ, ਉਸ ਟਾਈਮ ਤੇ ਸਾਡੇ ਨਾਲ ਲਾਈਵ ਹੋ ਕੇ ਗੱਲਾਂ ਵੀ ਕਰਿਓ। ਕਿਉਂ ਵੀ ਮੰਮੀ ਜੀ? ਤੇ
ਨਹੀਂ, ਬਾਕੀ ਇਹ ਗੱਲ ਹੈ ਵੀ ਚਲੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ, ਤੁਹਾਡਾ ਧੰਨਵਾਦ ਸਾਡੇ ਵਲੋਗ ਵਿੱਚ ਆਉਣ ਦਾ। ਬਾਕੀ ਫੇਰ ਦੁਬਾਰਾ ਉਹੀ ਗੱਲ ਹੋ ਗਈ ਕਿ ਬਾਕੀ ਵਾਲੀ ਕਿ ਬਹੁਤ ਸਾਰੇ ਭੈਣ ਭਰਾਵਾਂ ਨੇ ਸਾਨੂੰ ਬਹੁਤ ਪਿਆਰ ਦਿੱਤਾ ਵਾ ਤੇ ਵਧੀਆ ਲੱਗਾ, ਬਹੁਤ ਵਧੀਆ ਲੱਗਦਾ। ਤੇ ਬਾਕੀ ਲਾਈਕ ਕਰੋ, ਕਮੈਂਟ ਕਰੋ, ਮਨਦੀਪ ਵੀ ਤੁਹਾਨੂੰ ਕਹਿ ਰਹੀ ਆ। ਤੇ ਚਲੋ ਭੈਣ ਭਰਾਵਾਂ ਦੇ ਨਾਲ ਹੀ ਆ ਸਾਰਾ ਕੁਝ। ਸਤਿ।